ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਦੋਸਤੋ, ਆਪਾਂ ਇੱਕ ਹੋਰ ਕਵਿਤਾ ਨਾਲ ਸਾਂਝ ਪਾਉਂਦੇ ਹਾਂ। ਇਹ ਇੱਕ ਗ਼ਜ਼ਲ ਹੈ ਤੇ ਇਹ 5 ਤਰੀਕ 8ਵਾਂ ਮਹੀਨਾ 2011 ਨੂੰ ਲਿਖੀ ਗਈ ਸੀ। ਆਓ ਆਪਾਂ ਗ਼ਜ਼ਲ ਨੂੰ ਪੜ੍ਹਦੇ ਹਾਂ। ਮਾਫ਼ ਕਰਨਾ। ਜਿੱਥੇ ਤੂੰ ਨਹੀਂ ਹੈ ਕਿਹੜੀ ਉਹ ਜਗ੍ਹਾ ਆਖਰ, ਜਿੱਥੇ ਤੂੰ ਨਹੀਂ ਹੈ ਕਿਹੜੀ ਉਹ ਜਗ੍ਹਾ ਆਖਰ, ਤੂੰ ਰੀਝ ਰੀਝ ਉੱਠੇਂ ਹੈ ਕਿਹੜੀ ਉਹ ਅਦਾ ਆਖਰ। ਜਿੱਥੇ ਤੂੰ ਨਹੀਂ ਹੈ ਕਿਹੜੀ ਉਹ ਜਗ੍ਹਾ ਆਖਰ, ਤੂੰ ਰੀਝ ਰੀਝ ਉੱਠੇਂ ਕਿਹੜੀ ਉਹ ਅਦਾ ਆਖਰ। ਮੇਰੇ ਕੁਝ ਕਹਿਣ ਤੇ ਜੇ ਹੈ ਕੋਈ ਇਤਰਾਜ਼ ਉਹਨਾਂ ਨੂੰ, ਮੇਰੇ ਕੁਝ ਕਹਿਣ ਤੇ ਜੇ ਹੈ ਕੋਈ ਇਤਰਾਜ਼ ਉਹਨਾਂ ਨੂੰ, ਫਿਰ ਕਿਉਂ ਪੁੱਛ ਰਹੇ ਨੇ ਮੇਰੀ ਚੁੱਪ ਦੀ ਵਜ੍ਹਾ ਆਖਰ। ਮੇਰੇ ਕੁਝ ਕਹਿਣ ਤੇ ਜੇ ਹੈ ਕੋਈ ਇਤਰਾਜ਼ ਉਹਨਾਂ ਨੂੰ, ਫਿਰ ਕਿਉਂ ਪੁੱਛ ਰਹੇ ਨੇ ਮੇਰੀ ਚੁੱਪ ਦੀ ਵਜ੍ਹਾ ਆਖਰ। ਉਹਨਾਂ ਪਾਣੀਆਂ ਦੀ ਪਿਆਸ 'ਚ ਤੜਫਦੇ ਨਾ ਜੇਕਰ, ਉਹਨਾਂ ਪਾਣੀਆਂ ਦੀ ਪਿਆਸ 'ਚ ਤੜਫਦੇ ਨਾ ਜੇਕਰ, ਇਲਮ ਨਹੀਂ ਹੋਣਾ ਸੀ ਹੁੰਦੀ ਹੈ ਪਿਆਸ ਕਿਆ ਆਖਰ। ਇਲਮ ਨਹੀਂ ਹੋਣਾ ਸੀ ਹੁੰਦੀ ਹੈ ਪਿਆਸ ਕਿਆ ਆਖਰ। ਪਰਬਤ ਜਿਹੇ ਇਮਤਿਹਾਨਾਂ 'ਚੋਂ ਲੋਕ ਨਿਕਲ ਜਾਂਦੇ ਨੇ, ਕਦੇ ਪਰਬਤਾਂ ਜਿਹੇ ਇਮਤਿਹਾਨਾਂ 'ਚੋਂ ਲੋਕ ਨਿਕਲ ਜਾਂਦੇ ਨੇ, ਤੇ ਕਦੇ ਬੋਝ ਤਿਣਕੇ ਭਰ ਦਾ ਨਾ ਹੁੰਦਾ ਉਠਾ ਆਖਰ। ਮੈਂ ਪੱਤ ਪੀਲਾ ਉਸ ਧੀ ਦੇ ਵਾਂਗਰਾਂ ਹਾਂ, ਮੈਂ ਪੱਤ ਪੀਲਾ ਉਸ ਧੀ ਦੇ ਵਾਂਗਰਾਂ ਹਾਂ, ਇੱਕ ਦਿਨ ਟਾਹਣੀਓਂ ਜਿਹਨੇ ਹੋਣਾ ਏ ਜੁਦਾ ਆਖਰ। ਮੈਂ ਪੱਤ ਪੀਲਾ ਉਸ ਧੀ ਦੇ ਵਾਂਗਰਾਂ ਹਾਂ, ਇੱਕ ਦਿਨ ਟਾਹਣੀਓਂ ਜਿਹਨੇ ਹੋਣਾ ਏ ਜੁਦਾ ਆਖਰ। ਸਿਖਾਇਆ ਫੇਰ ਰੁੱਤਾਂ ਦੇ ਨੇ ਢੰਗ ਜੀਵਣ ਦਾ, ਸਿਖਾਇਆ ਫੇਰ ਰੁੱਤਾਂ ਦੇ ਨੇ ਢੰਗ ਜੀਵਣ ਦਾ, ਰਜ਼ਾ 'ਚ ਰਹਿ ਕੇ ਪਤਾ ਲੱਗਾ ਹੁੰਦੀ ਕੀ ਰਜ਼ਾ ਆਖਰ। ਸਿਖਾਇਆ ਫੇਰ ਰੁੱਤਾਂ ਦੇ ਨੇ ਢੰਗ ਜੀਵਣ ਦਾ, ਰਜ਼ਾ 'ਚ ਰਹਿ ਕੇ ਪਤਾ ਲੱਗਾ ਹੁੰਦੀ ਹੈ ਕੀ ਰਜ਼ਾ ਆਖਰ। ਮੇਰੇ ਤੁਰਦੇ ਹੋਏ ਕਦਮਾਂ 'ਚ ਠਹਿਰਿਆ ਜੋ ਵੈਰਾਗ, ਮੇਰੇ ਤੁਰਦੇ ਕਦਮਾਂ 'ਚ ਜੋ ਠਹਿਰਿਆ ਹੈ ਵੈਰਾਗ, ਲੱਗਦਾ ਕੋਈ ਤਾਂ ਹੋਇਆ ਹੈ ਗੁੰਮਸ਼ੁਦਾ ਆਖਰ। ਮੇਰੇ ਤੁਰਦੇ ਹੋਏ ਕਦਮਾਂ 'ਚ ਜੋ ਠਹਿਰਿਆ ਵੈਰਾਗ, ਲੱਗੇ ਕੋਈ ਤਾਂ ਹੋਇਆ ਹੈ ਗੁੰਮਸ਼ੁਦਾ ਆਖਰ। ਉਹਨਾਂ ਸਤਿਕਾਰ 'ਚ ਮੈਨੂੰ ਜੋ ਕੀਤੇ ਭੇਂਟ ਸਨ ਹੰਝੂ, ਉਹਨਾਂ ਸਤਿਕਾਰ ਵਿੱਚ ਮੈਨੂੰ ਜੋ ਕੀਤੇ ਭੇਂਟ ਸਨ ਹੰਝੂ, ਮੇਰੀ ਔਕਾਤ ਤੋਂ ਸਨ ਉੱਚੇ, ਮੈਂ ਕੀ ਮੁੱਲ ਮੋੜਦਾ ਆਖਰ।
ਉਹਨਾਂ ਸਤਿਕਾਰ 'ਚ ਮੈਨੂੰ ਜੋ ਕੀਤੇ ਭੇਂਟ ਸਨ ਹੰਝੂ, ਮੇਰੀ ਔਕਾਤ ਤੋਂ ਉੱਚੇ ਸਨ, ਮੈਂ ਕੀ ਮੁੱਲ ਮੋੜਦਾ ਆਖਰ। ਉੱਡ ਗਿਆ ਪੰਛੀ ਉਹ ਮੁੜ ਨਾ ਪਰਤਿਆ ਕਦੀ। ਉੱਡ ਗਿਆ ਪੰਛੀ ਉਹ ਮੁੜ ਨਾ ਪਰਤਿਆ ਕਦੀ, ਤੇ ਰੁੱਖ ਉਹਦੀ ਯਾਦ 'ਚ ਤੜਫਦਾ ਰਿਹਾ ਆਖਰ। ਮੈਨੂੰ ਮੇਰੇ ਗੁਨਾਹਾਂ ਦੀ ਸਜ਼ਾ ਦਾ ਹਿੱਸਾ ਦੇ ਦਿਓ। ਮੈਨੂੰ ਮੇਰੇ ਗੁਨਾਹਾਂ ਦੀ ਸਜ਼ਾ ਦਾ ਹਿੱਸਾ ਦੇ ਦਿਓ, ਮੇਰੀ ਤੌਬਾ ਨੂੰ ਸ਼ਾਇਦ ਚੇਤੇ ਆਏ ਖੁਦਾ ਆਖਰ। ਮੈਨੂੰ ਮੇਰੇ ਗੁਨਾਹਾਂ ਦੀ ਸਜ਼ਾ ਦਾ ਹਿੱਸਾ ਦੇ ਦਿਓ, ਮੇਰੀ ਤੌਬਾ ਨੂੰ ਤਾਂ ਹੀ ਸ਼ਾਇਦ ਚੇਤੇ ਆਏ ਖੁਦਾ ਆਖਰ। ਮੇਰੀ ਤੌਬਾ ਨੂੰ ਸ਼ਾਇਦ ਚੇਤੇ ਆਏ ਖੁਦਾ ਆਖਰ। ਬਣਾ ਕੇ ਮੂਰਤ ਪੱਥਰ ਦੀ ਪੂਜਦੇ ਫਿਰਨ ਖੁਦਾ ਕਹਿ ਕਹਿ। ਬਣਾ ਕੇ ਮੂਰਤ ਪੱਥਰ ਦੀ ਪੂਜਦੇ ਫਿਰਨ ਖੁਦਾ ਕਹਿ ਕਹਿ, ਬਣਾ ਕੇ ਸੂਰਤ ਬੰਦੇ ਦੀ ਦਿੰਦੇ ਫਿਰਨ ਸਜ਼ਾ ਆਖਰ। ਮੁੜ ਮੁੜ ਪਿਛਾਂਹ ਨੂੰ ਮੈਂ ਤੱਕਦਾ ਰਿਹਾ ਕਿਉਂ? ਮੁੜ ਮੁੜ ਪਿਛਾਂਹ ਨੂੰ ਮੈਂ ਤੱਕਦਾ ਰਿਹਾ ਕਿਉਂ? ਉਸ ਮੋੜ ਪਿਛਲੇ ਤੇ ਕੀ ਰਹਿ ਗਿਆ ਆਖਰ। ਬੋਲਾਂ ਮੈਂ ਜਾਂ ਨਾ ਬੋਲਾਂ, ਲਿਖਾਂ ਜਾਂ ਨਾ ਕੁਝ ਲਿਖਾਂ। ਬੋਲਾਂ ਮੈਂ ਜਾਂ ਨਾ ਬੋਲਾਂ, ਲਿਖਾਂ ਜਾਂ ਨਾ ਕੁਝ ਲਿਖਾਂ, ਜਿਗਰ ਤੇ ਫੇਰ ਵੀ ਮਹਿਸੂਸ ਹੁੰਦਾ ਭਾਰ ਜਿਹਾ ਆਖਰ। ਜੋ ਨਾ ਸ਼ਬਦਾਂ ਮੇਰਿਆਂ ਤੋਂ ਠੀਕ ਠੀਕ ਆਖ ਹੁੰਦਾ, ਜੋ ਨਾ ਸ਼ਬਦਾਂ ਮੇਰਿਆਂ ਤੋਂ ਠੀਕ ਠੀਕ ਆਖ ਹੁੰਦਾ, ਰੱਬ ਜਾਣੇ ਕਲੇਜੇ ਵਿੱਚ ਮੇਰੇ ਕੀ ਰੜਕਦਾ ਆਖਰ। ਜੋ ਨਾ ਸ਼ਬਦਾਂ ਮੇਰਿਆਂ ਤੋਂ ਠੀਕ ਠੀਕ ਆਖ ਹੁੰਦਾ, ਰੱਬ ਜਾਣੇ ਕਲੇਜੇ ਵਿੱਚ ਕੀ ਮੇਰੇ ਰੜਕਦਾ ਆਖਰ। ਜਿੱਥੇ ਤੂੰ ਨਹੀਂ ਹੈ ਕਿਹੜੀ ਉਹ ਜਗ੍ਹਾ ਆਖਰ, ਤੂੰ ਰੀਝ ਰੀਝ ਉੱਠੇਂ ਹੈ ਕਿਹੜੀ ਉਹ ਅਦਾ ਆਖਰ। ਤੂੰ ਰੀਝ ਰੀਝ ਉੱਠੇਂ ਹੈ ਕਿਹੜੀ ਉਹ ਅਦਾ ਆਖਰ। ਧੰਨਵਾਦ ਦੋਸਤੋ।